ਉਧਰ ਪੰਜਾਬ ਭਰ ਦੇ ਵਿੱਚ ਪੁਲਿਸ ਵੱਲੋਂ ਚਲਾਏ ਗਏ ਅਭਿਆਨ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਮਾਨਸਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮਾਨਸਾ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਤਹਿਤ ਚੈਕਿੰਗ ਕੀਤੀ ਗਈ ਹੈ। ਇਸ ਦੌਰਾਨ ਐਸਪੀਐਚ ਜਸਕਿਰਤ ਸਿੰਘ ਨੇ ਦੱਸਿਆ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ ਤੇ 300 ਤੋਂ ਜ਼ਿਆਦਾ ਪੁਲਿਸ ਕਰਮੀ ਇਸ ਅਭਿਆਨ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਦੱਸਿਆ ਕਿ ਅੱਜ ਜ਼ਿਲ੍ਹੇ ਭਰ ਦੇ ਵਿੱਚ ਕਾਸੋ ਆਪਰੇਸ਼ਨ ਜਾਰੀ ਹੈ ਤੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ, ਜਾਂ ਤਾਂ ਨਸ਼ਾ ਛੱਡ ਦਿਓ ਜਾਂ ਤਾਂ ਪੰਜਾਬ ਛੱਡ ਦਿਓ।
ਅਭਿਆਨ ਚਲਾਇਆ ਗਿਆ, ਕੀ ਕਹੋਗੇ, ਕੀ ਕੁਝ ਬਰਾਮਦਗੀ ਹੋਈ ਹੈ?
ਅੱਜ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਕਾਸੋ ਆਪਰੇਸ਼ਨ ਕਰਦੇ ਪਏ ਹਾਂ। ਅਸੀਂ ਇਸ ਪ੍ਰੋਗਰਾਮ ਦੇ ਵਿੱਚ 310 ਤੋਂ ਵੱਧ ਦੀ ਫੋਰਸ ਲਗਾਈ ਹੈ ਤੇ ਸਾਡਾ ਇਹੀ ਏਮ ਹੈ ਕਿ ਆਪਾਂ ਜਿਹੜੇ ਕੋਈ ਹੈ ਜਿਹੜਾ ਨਸ਼ਾ ਤਸਕਰ ਨੇ, ਉਹਨਾਂ ਤੇ ਸਰਪ੍ਰਾਈਜ਼ ਫੈਕਟਰ ਰੱਖੀਏ ਤੇ ਉਹ ਇਹਨਾਂ ਨੂੰ ਅਰਲੀ ਮਾਰਨਿੰਗ ਉਹਨਾਂ ਦੇ ਘਰੇ ਜਾ ਕੇ ਚੈਕਿੰਗ ਕਰਕੇ ਉਹਨਾਂ ਨੂੰ ਅਰੈਸਟ ਕਰੀਏ।
ਸਰ, ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਦੇਣੀ ਚਾਹੀਦੀ?
ਨਸ਼ਾ ਤਸਕਰਾਂ ਨੂੰ ਇਹੀ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਅਸੀਂ ਚਲਾਇਆ ਹੋਇਆ ਹੈ, ਇਹਦੇ ਤਹਿਤ ਅਸੀਂ ਪੂਰਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਤੇ ਸਾਡੇ ਪੁਲਿਸ ਵੱਲੋਂ ਤੁਹਾਨੂੰ ਇੱਕ ਸਟ੍ਰਿਕਟ ਵਾਰਨਿੰਗ ਹੈਗੀ ਹੈ ਕਿ ਜਾਂ ਇਹ ਨਸ਼ਾ ਤਸਕਰੀ ਦਾ ਕੰਮ ਛੱਡ ਦਿਓ ਜਾਂ ਸਾਡਾ ਜ਼ਿਲ੍ਹਾ, ਸਾਡਾ ਜਿਹੜਾ ਸਟੇਟ ਹੈ, ਉਹ ਛੱਡ ਕੇ ਭੱਜ ਜਾਓ।
ਸਰ, ਹੁਣ ਤੱਕ ਕੀ ਕੁਝ ਬਰਾਮਦਗੀ ਕੀਤੀ ਹੈ?
ਜਿਹੜਾ ਇਹ ਆਪਰੇਸ਼ਨ ਹੈ, ਹਾਲੇ ਚੱਲਦਾ ਪਿਆ। ਇਹਦੇ ਵਿੱਚ ਜਿਹੜੀ ਬਰਾਮਦਗੀਆਂ ਹੈ ਤੇ ਜਿਹੜੇ FIR ਦਰਜ ਹੋਣਗੀਆਂ, ਉਹ ਤੁਹਾਨੂੰ ਥੋੜ੍ਹੀ ਦੇਰ 'ਚ ਦੱਸਾਂਗੇ।